ਦੇ ਸਮੇਂ ਦੇ ਵਿੱਚ ਟੌਹੜਾ ਸਾਹਿਬ ਦੇ ਵਿਚਾਰਾਂ ਤੇ ਚੱਲਣਾ ਬੜਾ ਔਖਾ ਹੈ ਜੇ ਆਪਾਂ ਕਹੀਏ, ਕਿਉਂਕਿ ਅੱਜ ਤੁਸੀਂ ਇੱਕ ਚੀਜ਼ ਦੇਖੋ, ਚਲੋ ਪੁਰਾਣਾ ਜਿਹੜੇ ਜਥੇਦਾਰ ਸੀਗੇ, ਬਾਕੀ ਜਥੇਦਾਰ ਦਿਖਦੇ ਸੀਗੇ, ਉਹ ਜਦ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਨਹੀਂ ਮੈਂ ਗੱਲ ਕਰਦਾ, ਕਿਉਂਕਿ ਉਹਨਾਂ ਮੇਰੀ ਐਡੀ ਔਕਾਤ ਹੈ ਵੀ ਮੈਂ ਉਹਨਾਂ ਤੱਕ ਗੱਲ ਕਰ ਸਕਾਂ।
ਹੂੰ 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 ਹੂੰ
ਮੈਂ ਗੱਲ ਕਰਦਾ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਹਲਕਾ ਇੰਚਾਰਜ ਹੈ, ਉਹਨਾਂ ਨੂੰ ਹਲਕਾ ਜਥੇਦਾਰ ਕਿਹਾ ਜਾਂਦਾ ਸੀਗਾ।
ਹੂੰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੇ ਮੂਹਰੇ ਜਥੇਦਾਰ ਨਹੀਂ ਲੱਗ ਸਕਿਆ ਕਦੇ ਵੀ ਪੂਰੀ ਜ਼ਿੰਦਗੀ।
ਹਾਂ,
ਉਹਨਾਂ ਨੂੰ ਜਥੇਦਾਰ ਪ੍ਰਕਾਸ਼ ਸਿੰਘ ਬਾਦਲ ਕਿਸੇ ਨੇ ਨਹੀਂ ਕਿਹਾ।
ਹਾਂ, ਨਹੀਂ ਕਿਹਾ, ਨਹੀਂ ਕਿਹਾ, ਨਹੀਂ ਬਣ। ਮੈਂ ਉਹੀ ਗੱਲ ਕਰਦਾ ਵੀ ਜਿਹੜੇ ਉਸ ਟਾਈਮ ਜਿਹੜੇ ਹਲਕਾ ਇੰਚਾਰਜ ਹੁੰਦੇ ਸੀਗੇ ਨਾ, ਉਹਨਾਂ ਨੂੰ ਜਥੇਦਾਰ ਕਿਹਾ ਜਾਂਦਾ ਸੀਗਾ।
ਹਾਂ ਹਾਂ ਹਾਂਜੀ
ਜਥੇਦਾਰ ਦਾ ਬਾਣਾ ਵੀ ਹੁੰਦਾ ਸੀਗਾ, ਦਾੜਾ ਹੁੰਦਾ ਸੀ, ਕੋਈ ਮਤਲਬ ਇੱਕ ਦਿਖ ਦਿੱਖ ਵੀ ਹੁੰਦੀ ਸੀਗੀ ਉਹਦੀ।
ਹਾਂ ਔਰਾ ਹੁੰਦਾ।
ਹਾਂ, ਉਹ ਹੁੰਦਾ ਵੀ ਬਾਕੀ ਜਥੇਦਾਰ ਹੈ, ਇਹ ਸ਼੍ਰੋਮਣੀ ਅਕਾਲੀ ਦਲ ਦਾ ਮੈਂਬਰ ਹੈ।
ਹਾਂਜੀ
ਦੇਖੋ, ਜਦੋਂ ਪ੍ਰਕਾਸ਼ ਸਿੰਘ ਬਾਦਲ ਦਾ ਚਲੋ ਮੈਂ ਨਹੀਂ ਦੇਖ ਸਕਦਾ, ਪਰ ਮੈਂ ਸ਼੍ਰੋਮਣੀ ਅਕਾਲੀ ਦਲ ਨੂੰ ਵੀ ਬੜਾ ਨੇੜੇ ਤੋਂ, ਦਫ਼ਤਰ ਲੈਵਲ ਤੇ ਬੜੇ ਨੇੜੇ ਤੋਂ ਦੇਖਿਆ ਹੋਇਆ ਹੈ, ਕਿਉਂਕਿ ਥੋੜਾ ਥੋੜਾ ਜਦੋਂ ਤੁਹਾਡਾ ਪਰਿਵਾਰਕ ਸਿਸਟਮ ਸੀਗਾ ਨਾ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਅਟੈਚ, ਸਾਡਾ ਪਰਿਵਾਰ ਸ਼੍ਰੋਮਣੀ ਅਕਾਲੀ ਦਲ ਨਾਲ ਜੁੜਿਆ ਹੋਇਆ ਸੀਗਾ।
ਕਿਵੇਂ ਜੀ? ਹਾਂ, ਟੌਹੜਾ ਸਾਹਿਬ ਦੇ ਨਾਲ ਬੇਸਿਕਲੀ।
ਨਹੀਂ, ਫਿਰ ਟੌਹੜਾ ਸਾਹਿਬ ਦਾ ਜਿਹੜਾ ਦੌਰ ਸੀ ਉਹ ਖਤਮ ਹੋ ਗਿਆ, ਫਿਰ ਪ੍ਰਕਾਸ਼ ਸਿੰਘ ਬਾਦਲ ਦਾ, ਸੁਖਬੀਰ ਸਿੰਘ ਬਾਦਲ ਦਾ ਆ ਗਿਆ, ਹੌਲੀ ਹੌਲੀ ਉੱਧਰ ਜਿਹੜਾ ਚੱਲਦਾ ਰਿਹਾ।
ਉਸ ਤੋਂ ਬਾਅਦ ਹੂੰ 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 ਹੂੰ
ਪਰ ਮੈਂ ਇੱਕ ਦੇਖਿਆ ਵੀ ਜਿਹੜੀ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਸੋਚ ਹੈ ਜਾਂ ਅਕਾਲੀ ਦਲ ਦੀ ਨਵੇਂ ਦੀ ਨਵੇਂ ਦੀ ਗੱਲ ਕਰਦਾ, ਨਵੇਂ ਦੀ ਸੋਚ ਹੈ, ਉਹਨਾਂ ਨੇ ਕੀ ਕਰਿਆ, ਜਿਹੜਾ ਬਿਜ਼ਨਸ ਵੱਲ ਜ਼ਿਆਦਾ ਧਿਆਨ ਦਿੱਤਾ, ਚਾਹੇ ਉਹ ਪਰਸਨਲ ਹੋਵੇ, ਇਨਵੈਸਟਮੈਂਟ ਹੋਵੇ, ਵੱਡੇ ਬੰਦਿਆਂ ਦੀ ਹੋਵੇ।
ਹੂੰ ਹੂੰ ਹੂੰ
ਇੱਕ ਤੁਸੀਂ ਦੇਖੋ ਮੋਹਾਲੀ ਜ਼ਿਲ੍ਹੇ ਦੇ ਵਿੱਚ ਤੁਸੀਂ ਮੈਨੂੰ ਇੱਕ ਵੀ ਦੱਸ ਦਿਓ ਵੀ ਜਿਹੜਾ ਜਥੇਦਾਰ ਹੈ ਉਹ ਹਲਕਾ ਇੰਚਾਰਜ ਹੈਗਾ। ਬਿਲਡਰ ਹੈ, ਸਾਰੇ ਜਿੰਨੇ ਵੀ ਬਿਲਡਰ ਨੇ ਉਹਨਾਂ ਨੂੰ ਹਲਕਾ ਇੰਚਾਰਜ ਲਾਇਆ ਹੋਇਆ ਹੈ। ਤੁਸੀਂ ਚਾਹੇ ਡੇਰਾਬੱਸੀ ਦੀ ਗੱਲ ਕਰ ਲਓ, ਚਾਹੇ ਖਰੜ ਦੀ ਗੱਲ ਕਰ ਲਓ, ਚਾਹੇ ਮੋਹਾਲੀ ਦੀ ਗੱਲ ਕਰ ਲਓ, ਮਤਲਬ ਇੱਕ ਉਹਨਾਂ ਨੇ ਤਾਂ ਫਾਇਦੇ ਲੈ, ਜੇ ਸ਼੍ਰੋਮਣੀ ਅਕਾਲੀ ਦਲ ਜੁਆਇਨ ਕੀਤਾ ਹੋਇਆ ਹੈ, ਉਹਦੇ ਵਾਸਤੇ ਉਹ ਲੜਦੇ ਨੇ, ਤਾਂ ਫਿਰ ਉਹ ਫਾਇਦੇ ਤਾਂ ਲੈਣਗੇ,
ਇਹ ਤਾਂ ਬਹੁਤ ਇੰਪੋਰਟੈਂਟ ਆਬਜ਼ਰਵੇਸ਼ਨ ਹੈ ਜਿਹੜੀ ਤੁਸੀਂ ਕੀਤੀ ਹੈ। ਹਾਂਜੀ।
ਠੀਕ ਹੈ, ਫਾਇਦੇ ਤਾਂ ਲੈਣਗੇ ਨਾ।
ਹੂੰ
ਜੇ ਇੱਕ ਨਿਰਪੱਖ ਉਹ ਬੰਦਾ ਕਿੱਦਾਂ ਕਰ ਸਕਦਾ, ਇੱਕ ਬਿਜ਼ਨਸਮੈਨ ਬਿਜ਼ਨਸ ਕਰ,
ਹੂੰ ਜਿਵੇਂ ਕਿੱਥੇ ਕਿੱਥੇ ਐਨ ਕੇ ਸ਼ਰਮਾ ਔਰ ਕਿੱਥੇ ਅਕਾਲੀ ਦਲ।
ਹਾਂ, ਕਿੱਦਾਂ ਹੋ ਸਕਦਾ? ਮੈਂ
ਕੈਪਟਨ ਕਵਲਜੀਤ ਸਿੰਘ ਨੂੰ ਵੀ ਤੁਸੀਂ ਨੇੜਿਓਂ ਦੇਖਿਆ ਜੀ?
ਕੈਪਟਨ ਕਮਲਜੀਤ ਸਿੰਘ ਦੀ ਜਦੋਂ ਬਿਲਕੁਲ ਬਿਲਕੁਲ ਕੈਪਟਨ, ਦੇਖੋ ਗੱਲ ਤਾਂ ਉਹੀ ਹੈਗੀ ਨਾ, ਕੈਪਟਨ ਕਮਲਜੀਤ ਸਿੰਘ ਦੀ ਦਿੱਖ ਦੇਖ ਲਓ ਹੁਣ ਤੁਸੀਂ, ਠੀਕ ਹੈ ਜੀ, ਚਲੋ ਠੀਕ ਹੈ।
ਉਹ ਤਾਂ ਮੇਰੇ ਖਿਆਲ ਤੁਹਾਡੇ ਹਲਕੇ ਦੇ ਨਾਲ ਦਾ ਹਲਕਾ ਪੈਂਦਾ ਜਮਾ। ਹਾਂ। ਹੂੰ ਹੂੰ
ਦੇਖੋ ਲਾਹਾ ਜਿਹੜੇ ਨੇ ਜਦੋਂ ਸਰਕਾਰ ਦੇ ਵਿੱਚ ਮੰਤਰੀ ਆ, ਐਮ ਐਲ ਏ ਬਣਦੇ ਨੇ, ਸਰਕਾਰ ਬਣਦੀ ਹੈ, ਲਾਹੇ ਸਾਰੇ ਲੈਂਦੇ ਆ, ਬਿਜ਼ਨਸ ਸਾਰੇ ਖੜੇ ਕਰਦੇ ਨੇ, ਠੀਕ ਹੈ ਜੀ।
ਹੂੰ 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 ਹੂੰ
ਪਰ ਗੱਲ ਇਹ ਹੈ ਵੀ ਮੈਂ ਇੰਨੀ ਤਰਜੀਬ ਨਹੀਂ ਮੈਂ ਦੇਖੀ ਕਿਸੇ ਪਾਰਟੀ ਦੀ ਵੀ ਬਿਲਡਰਾਂ ਨੂੰ ਇਹ ਤੁਸੀਂ ਹਲਕੇ ਇੰਚਾਰਜ ਬਣਾ ਦਿਓ, ਇਹ ਨਹੀਂ ਮੈਂ ਦੇਖਿਆ ਕਦੇ।
ਹੂੰ
ਜਿਹੜੇ ਵਰਕਰ ਨੇ, ਮੈਂ ਚਾਲੀ
ਹਾਂ। ਤੁਹਾਨੂੰ ਕੁਝ ਯਾਦ ਆ ਰਿਹਾ ਇਸ ਬਾਰੇ ਕਿ ਐਨ ਕੇ ਸ਼ਰਮਾ ਨੂੰ ਜਦੋਂ ਪਹਿਲੀ ਵਾਰ ਟਿਕਟ ਦਿੱਤੀ ਹੈ, ਐਨ ਕੇ ਸ਼ਰਮਾ ਨੂੰ ਕੈਪਟਨ ਕਵਲਜੀਤ ਸਿੰਘ ਦੇ ਅਗੇਂਸਟ, ਉਹਨਾਂ ਦੇ ਵਿਰੁੱਧ ਇੱਕ ਇੱਕ ਮਤਲਬ ਉਭਾਰਨ ਦੀ ਕੋਸ਼ਿਸ਼ ਕੀਤੀ ਇਹਨਾਂ ਨੇ। ਇਹ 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 ਆਬਜ਼ਰਵੇਸ਼ਨ ਹੈ।
ਦੇਖੋ ਗੱਲ ਇਹ ਹੈ ਜੀ, ਸ਼੍ਰੋਮਣੀ
ਇਹਦੇ ਬਾਰੇ ਕੁਝ ਤੁਸੀਂ ਦੱਸ ਸਕਦੇ ਹੋ?
ਸ਼੍ਰੋਮਣੀ
ਕਿਉਂਕਿ ਤੁਸੀਂ ਉਦੋਂ ਇਹਨਾਂ 'ਚ ਵਿਸਰਦੇ ਸੀ ਸਾਰਿਆਂ 'ਚ, ਹੈ ਨਾ?
ਬਿਲਕੁਲ।
ਹਾਂ।
ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਇੱਕ ਸਿਸਟਮ ਰਿਹਾ, ਬਾਬਾ ਬੋਹੜ ਇਸ ਕਰਕੇ ਕਿਹਾ ਜਾਂਦਾ ਹੈ ਮੈਂ ਮੇਰੀ ਨਜ਼ਰ 'ਚ ਵੀ ਬਾਬਾ ਬੋਹੜ ਜਿਹੜਾ ਬੋਹੜ ਹੁੰਦਾ ਨਾ, ਇਹ ਕਿਸੇ ਹੋਰ ਦਰਖਤ ਨੂੰ ਹੇਠਾਂ ਪੁੱਗਣ ਨਹੀਂ ਦਿੰਦਾ।
ਹੂੰ ਹੂੰ ਹੂੰ
ਵੱਡਾ ਬੋਹੜ ਹੋ ਜਾਂਦਾ, ਵੱਡਾ ਦਰਖਤ ਹੋ ਜਾਂਦਾ ਨਾ।
ਹੂੰ
ਮੈਂ ਮਤਲਬ ਮੇਰੀ ਸੋਚ ਇਹ ਹੈ, ਉਹ ਮਤਲਬ ਕਿ ਲੋਕਾਂ ਦੀ ਸੋਚ ਇਹ ਹੈ ਵੀ ਵੱਡਾ ਬੋਹੜ ਸੀਗਾ, ਲੋਕਾਂ ਨੂੰ ਛਾਵਾਂ ਦਿੰਦਾ ਸੀਗਾ।
ਹੂੰ ਹੂੰ
ਪਰ ਮੇਰਾ ਇੱਕ ਇਹ ਵੀ ਹੈਗਾ ਵੀ ਜਿਹੜਾ ਵੱਡਾ ਦਰਖਤ ਹੋ ਜਾਂਦਾ ਨਾ, ਉਹ ਛੋਟੇ ਦਰਖਤ ਨੂੰ ਹੇਠਾਂ ਪੁੱਗਣ ਨਹੀਂ ਦਿੰਦਾ, ਉੱਗਣ ਨਹੀਂ।
ਬਾ ਵੱਡੇ ਬਾਦਲ ਸਾਹਿਬ ਦੀ ਇਹ ਪਰਿਭਾਸ਼ਾ ਸੀ।
ਮੇਰੇ ਉੱਚ ਹਾਂ ਨਾ ਉਹਨਾਂ ਨਾ ਦੇਖੋ ਦੇਖੋ ਟੌਹੜਾ ਸਾਹਿਬ ਨੂੰ ਨਹੀਂ ਉਹਨਾਂ ਨੇ ਲੰਘਣ ਦਿੱਤਾ, ਠੀਕ ਹੈ ਜੀ, ਇੱਧਰ ਕੈਪਟਨ ਕਮਲਜੀਤ ਨੂੰ ਨਹੀਂ ਲੰਘਣ ਦਿੱਤਾ, ਠੀਕ ਹੈ ਜੀ।
ਗੱਲ ਤਾਂ ਠੀਕ ਹੈ, ਸਾਇੰਟੀਫਿਕ ਸਾਇੰਟੀਫਿਕਲੀ ਵੀ ਗੱਲ ਠੀਕ ਹੈ। ਹਾਂ। ਹੂੰ ਹੂੰ
ਹੋਰ ਵੀ ਬੜੇ, ਮੈਂ ਤੁਹਾਨੂੰ ਦੱਸਦਾ, Parkash Singh Badal ਸਾਹਿਬ ਦੇ ਉਮਰ ਦੇ ਹੁਣ ਵੀ ਲੀਡਰ ਨੇ, ਹੁਣ ਸ਼੍ਰੋਮਣੀ ਅਕਾਲੀ ਦਲ 'ਚ ਹੁਣ ਵੀ ਲੀਡਰ ਨੇ, ਕਿੱਥੇ ਲੰਘ ਗਏ ਉਹ ਅੱਗੇ?
ਹੂੰ ਹੂੰ ਹੂੰ